Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਵੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਰੇਤ ਅਤੇ ਕਰੇਸ਼ਰ ਵਾਲੇ ਟਰੱਕ ਪਰ ਪੱਟੀ ਤੋਂ ਸੰਧਵਾਂ ਵਾਲੀ ਸੜਕ ਉੱਪਰ ਲੰਘਣ ਦਾ ਸਥਾਨਕ ਵਾਸੀਆਂ ਨੇ ਕੀਤਾ ਵਿਰੋਧ, ਕਿਹਾ ਕਿ ਟਿੱਪਰ ਮੇਨ ਸੜਕ ਰਾਹੀਂ ਲੰਘਦੇ ਜਾਣ। ਪੱਟੀ ਤੋਂ ਸੰਗਵਾ ਰੋਡ ਵਾਇਆ ਅਸਲ ਭੱਗੂਪੁਰ ਸੜਕ ਤੇ ਟਿੱਪਰ ਲੰਘਣ ਕਾਰਨ ਹੋਏ ਪਿੰਡ ਵਾਸੀ ਡਾਢੇ ਪਰੇਸ਼ਾਨ। ਵੱਖ-ਵੱਖ ਪਿੰਡਾਂ ਦੇ ਵਾਸੀਆਂ ਨੇ ਕੀਤੀ ਮੰਗ ਕਿ ਟਿੱਪਰ ਲੰਘਣ ਕਾਰਨ ਜਗ੍ਹਾ ਜਗ੍ਹਾ ਤੋਂ ਸੜਕ ਟੁੱਟ ਗਈ ਹੈ। ਜੇ ਇਸ ਵੱਲ ਸਰਕਾਰ ਨੇ ਧਿਆਨ ਨਾ ਦਿੱਤਾ ਤਾਂ ਰਾਹਗੀਰਾਂ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਸੜਕ ਪੰਦਰਾਂ ਸਾਲ ਬਾਅਦ ਕਾਫੀ ਜੱਦੋ-ਜਹਿਦ ਕਰਕੇ ਉਹਨਾਂ ਵੱਲੋਂ ਸਰਕਾਰ ਅਤੇ ਪ੍ਰਸ਼ਾਸਨ ਖਿਲਾਫ ਧਰਨੇ ਦੇ ਕੇ ਬਣਾਈ ਗਈ। ਉਹਨਾਂ ਨੇ ਮੰਗ ਕੀਤੀ ਗਈ ਹੈ ਕਿ ਇਹ ਟਿੱਪਰ ਮੇਨ ਸੜਕ ਰਾਹੀਂ ਲੰਘਾਏ ਜਾਣ, ਪਰ ਕਿਉਂਕਿ ਸੜਕ ਉਹ ਮੇਨ ਹੈ ਜੋ ਟੋਲ ਪਲਾਜ਼ਾ ਲੱਗਦਾ ਹੈ, ਜਿਸ ਕਾਰਨ ਇਹ ਟਿੱਪਰ ਇਸ ਰਸਤੇ ਜਾਂਦੇ ਹਨ ਅਤੇ ਸੜਕ ਦਾ ਨੁਕਸਾਨ ਹੋ ਰਿਹਾ ਹੈ, ਜਿਸ ਦਾ ਪਿੰਡ ਵਾਸੀਆਂ ਨੇ ਵਿਰੋਧ ਕੀਤਾ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਆ ਜੀ ਸਰਵਣ ਸਿੰਘ, ਪਿੰਡ ਤੁੰਗ ਤੋਂ ਸਰਪੰਚ ਆ ਜੀ ਮੈਂ।
ਕਿਹੜੇ ਵਿਸ਼ੇ ਤੇ ਇਕੱਠੇ ਹੋਏ ਜੇ?
ਅਸੀਂ ਅੱਜ ਇਸ ਵਿਸ਼ੇ ਤੇ ਇਕੱਠੇ ਹੋਏ ਆ ਕਿ ਜੋ ਸਾਡਾ ਇਹ ਰੋਡ ਆ, ਯਾਨੀ ਕਿ ਪਿੰਡ ਸੰਗਵਾ ਤੋਂ ਸਿੱਧਾ ਭੱਗੂਪੁਰ ਵਾਇਆ ਹੁੰਦਾ ਆ, ਪੱਟੀ ਨੂੰ ਪਹੁੰ- ਜਾਂਦਾ ਵਾ। ਇਹ ਅੱਜ ਤੋਂ ਪੰਦਰਾਂ ਸਾਲ ਟਰੈਕਟਰ ਇਹ ਰੋਡ ਦੀ ਬਹੁਤ ਜ਼ਿਆਦਾ ਯਾਨੀ ਕਿ ਹਾਲਤ ਖਸਤਾ ਰਹੀ ਸੀ ਤੇ ਚਲੋ ਬੜਿਆ ਵਧੀਆ ਸਰਕਾਰ ਆਈ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ, ਉਹਦੀ ਮਿਹਨਤ ਸਦਕਾ ਇਹ ਬਹੁਤ ਸੋਹਣਾ ਰੋਡ, ਯਾਨੀ ਕਿ ਜਿਹੜੇ ਕੋਈ ਪੰਦਰਾਂ ਵੀਹ ਪਿੰਡ ਇਹ ਯਾਨੀ ਕਿ ਵਾਇਆ ਜਾਂਦੇ ਆ, ਤੇ ਬਹੁਤ ਸੋਹਣਾ ਰੋਡ ਇਹ ਬਣ ਗਿਆ ਵਾ। ਪਰ ਕਾਰਨ ਇਹ ਆ ਕਿ ਜਿਹੜਾ ਨੌਸ਼ਹਿਰੇ ਵਾਲਾ ਟੂਲ ਪਲਾਜ਼ਾ ਵਾ, ਉਹ ਉਹ ਟੂਲ ਪਲਾਜ਼ੇ ਦੇ ਜਿਹੜੇ ਓਵਰਲੋਡ ਟਰੱਕ ਆ, ਉੱਥੋਂ ਯਾਨੀ ਕਿ ਉਹ ਟੂਲ ਬਚਾਉਣ ਦਾ ਕਰਕੇ ਉਹ ਸਾਡੇ ਰੋਡ ਨੂੰ ਯਾਨੀ ਕਿ ਹਾਲਤ ਖਸਤਾ ਕਰੀ ਜਾਂਦੇ ਆ। ਇੱਕ ਦੋ ਜਗ੍ਹਾ ਤੋਂ ਰੋਡ ਸਾਡਾ ਇਹ ਟੁੱਟ ਵੀ ਗਿਆ ਵਿੱਚੋਂ ਥੋੜੇ ਥੋੜੇ, ਯਾਨੀ ਕਿ ਓਵਰਲੋਡ ਜਦੋਂ ਗੱਡੀਆਂ ਜਾਂਦੀਆਂ ਵਾ, ਉਹਦਾ ਕਰਕੇ ਰੋਡ ਉਹ ਜਗ੍ਹਾ ਤੋਂ ਬਹਿ ਗਿਆ ਵਾ। ਤੇ ਚਲੋ ਅਸੀਂ ਇਹੀ ਸਰਕਾਰ ਗਾੜੀ ਮੰਗ ਕਰਦੇ ਆ ਕਿ ਜਿਹੜਾ ਇਹ ਰੋਡ ਬਾਰੇ ਸਾਡਾ ਯਾਨੀ ਕਿ ਇਹਨੂੰ ਸੇਵ ਰੱਖਿਆ ਜਾਵੇ, ਕਿ ਜਿਹੜੇ ਓਵਰਲੋਡ ਟਰਾਲੇ ਜਾਂਦੇ ਆ, ਉਹਨਾਂ ਨੂੰ ਇਹ ਰੋਡ ਤੋਂ ਜਾਣ ਤੋਂ ਡੱਕਿਆ ਜਾਵੇ, ਕਿਉਂਕਿ ਇਸ ਤੋਂ ਪੱਟੀ ਮੋੜ ਥਾਣੀ ਵਾਇਆ ਵੀ ਹੈਗਾ, ਉਹਦੀ ਵੀ ਓਵਰਲੋਡ ਯਾਨੀ ਕਿ ਵੱਡੇ ਰੋਡ ਬਣੇ ਆ, ਜਾ ਸਕਦੇ ਆ, ਤੇ ਨਹੀਂ ਤੇ ਹਰੀਕਿਆਂ ਥਾਣੀ ਵੀ ਜਾ ਸਕਦੇ ਆ। ਪਰ ਇਹ ਰੋਡ ਜਿਹੜਾ ਸਾਡਾ ਆਮ ਲੋਕਲ ਪਿੰਡਾਂ ਲਈ, ਟਰੈਕਟਰ ਟਰਾਲੀ ਲਈ, ਯਾਨੀ ਕਿ ਉਹ ਛੋਟੇ ਵਾਹਨਾਂ ਲਈ ਬਹੁਤ ਸੋਹਣਾ ਰੋਡ ਬਣਿਆ ਵਾ ਤੇ ਅਸੀਂ ਇਹ ਆਪਦੇ ਰੋਡ ਨੂੰ ਸੇਵ ਰੱਖਣਾ ਚਾਹੁੰਦੇ ਆ। ਬਸ ਇਹੀ ਸਰਕਾਰ ਗਾੜੀ ਮੰਗ ਕਰਦੇ ਆ ਕਿ ਇਹਨੂੰ ਕਿਸੇ ਤਰ੍ਹਾਂ ਵੀ ਇਹ ਪ੍ਰਬੰਧ ਕੀਤਾ ਜਾਵੇ ਕਿ ਜੋ ਹੈਵੀ ਲੋਡ ਇਹ ਰੋਡ ਥਾਣੀ
ਰੋਕਿਆ ਜਾ ਸਕੇ ਤੇ ਸਾਡੀ ਸੜਕ ਦਾ ਬਚਾਅ ਜੇ। ਅਸੀਂ ਪ੍ਰਸ਼ਾਸਨ ਪਾਸੋਂ ਅਸੀਂ ਬੇਨਤੀ ਕਰਦੇ ਹਾਂ ਜੀ।
ਮੇਰਾ ਨਾਂ ਜੀ ਅਵਤਾਰ ਸਿੰਘ ਹੈ ਜੀ।
ਕਹਿਣਾ ਅੱਜ ਅਸੀਂ ਸੰਗਵੀਂ ਖੜੇ ਆ, ਹੈਵੀ ਰੋਡ ਤੋਂ ਜਿਹੜੀ ਆਪਣੇ ਪੱਟੀ ਨੂੰ ਜਾਂਦੀ ਆਸਲਾ ਥਾਣੀ ਸੜਕ, ਪੰਦਰਾਂ ਸਾਲ ਬਾਅਦ ਸੜਕ ਬਣੀ ਆ, ਬਹੁਤ ਵਧੀਆ ਸੜਕ ਬਣੀ ਆ। ਹੁਣ ਆਪਣੇ ਟਿੱਪਰ ਆ ਜਿਹੜੇ ਵੱਡੇ ਵੱਡੇ ਰੇਤਾ ਦੇ ਲੱਦੇ, ਉਹ ਇਹਦੀ ਲੰਘ ਰਹੇ ਆ। ਅਸੀਂ ਉਹਨਾਂ ਨੂੰ ਮੰਗ ਕਰਦੇ ਆ ਕਿ ਵੀ ਨਿੱਕੇ ਕਿਸੇ ਵੀ ਹੋਰ ਵਾਹਨ ਨੂੰ ਰੋਕ ਨਹੀਂ ਹੈਗੀ, ਸਿਰਫ ਜਿਹੜੇ ਟਿੱਪਰ ਵੱਡੇ ਆ ਰੇਤਾ ਦੇ ਭਰੇ, ਚਾਹੇ ਹੋਰ ਓਵਰਲੋਡ ਚੀਜ਼ਾਂ ਨਹੀਂ ਜਾਂਦੀਆਂ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਸਾਡੇ ਸੜਕ ਬਚੀ ਰਹਿਣ ਦਿਓ। ਪੰਦਰਾਂ ਸਾਲ ਬਾਅਦ ਸਾਨੂੰ ਮਸਾਂ ਹੀ ਸੜਕ ਦਾ ਵਧੀਆ ਮਿਲੀ ਆ। ਸਾਰੇ ਪਿੰਡਾਂ ਵਾਲੇ ਹੀ ਇਸੇ ਕੰਮ ਨੂੰ ਅੱਜ ਅਸੀਂ ਇਕੱਠੇ ਹੋਏ ਆ। ਸਾਰੇ ਪਿੰਡਾਂ ਦਾ ਸੁੱਖ ਆ, ਜੇ ਇਹ ਸੜਕ ਟੁੱਟ ਜਾਂਦੀ ਆ, ਸਾਨੂੰ ਸਾਰਿਆਂ ਨੂੰ ਹੀ ਤਕਲੀਫ ਆਉਂਦੀ ਹੈ।
ਗੁਰਮੇਜ ਸਿੰਘ ਜੀ। ਕਹਿਣਾ ਚਾਹੁੰਦੇ ਆ ਜੀ, ਇਹ ਸੰਗਵਾਂ ਤੋਂ ਪੱਟੀ ਨੂੰ ਸੜਕ ਜਿਹੜੀ ਜਾਂਦੀ ਆ, ਇਹ ਪਿਛਲੇ ਪੰਦਰਾਂ ਸਾਲਾਂ ਦਾ ਟੁੱਟੀ ਸੀ ਤੇ ਮਸਾਂ ਹੀ ਬਣੀ ਆ ਦੋ ਸਾਲ ਦੇ ਧਰਨੇ ਲੱਗਣ ਤੋਂ ਬਾਅਦ ਜੀ। ਤੇ ਇਹਦੇ ਤੇ ਵੱਡੇ ਵੱਡੇ ਟਿੱਪਰ ਲੰਘਦੇ ਆ, ਜੋ ਓਵਰਲੋਡ ਗੱਡੀਆਂ ਲੰਘਦੀਆਂ ਵਾ, ਉਹਨਾਂ ਨੂੰ ਰੋਕਿਆ ਜਾਵੇ ਤੇ ਇਹੋ ਸਾਡਾ ਮਸਲਾ ਜੀ।
ਗੁਰਮੀਤ ਸਿੰਘ ਜੀ। ਕੀ ਕਹਿਣਾ ਚਾਹੋਗੇ ਜੀ? ਅਸੀਂ ਅੱਜ ਇਸ ਮਸਲੇ ਤੇ ਇਕੱਠੇ ਹੋਏ ਆ ਜੀ। ਇਹ ਜਿਹੜੀ ਰੋਡ ਆ, ਸੰਗਵਾਂ ਤੋਂ ਪੱਟੀ ਨੂੰ ਜਾਂਦੀ ਆ ਜੀ, ਇਹ ਬੜੇ ਹੀ ਸ਼ਦਸ਼ ਤੇ ਧਰਨੇ ਲਾ ਲਾ ਅਸੀਂ ਇਹ ਰੋਡ ਬਣਾਈ ਆ। ਕੈਪਟਨ ਲਾਲਜੀਤ ਸਿੰਘ ਭੁੱਲਰ ਨੇ ਬਣਾਈ ਰੋਡ ਇਹ। ਤੇ ਹੁਣ ਅਸੀਂ ਇਹ ਮੰਗ ਕਰਦੇ ਆ ਵੀ ਜਿਹੜੇ ਓਵਰਲੋਡ ਟਰਾਲੇ ਆ, ਪੱਚੀ ਤੀਹ ਤੀਹ ਟਨ, ਪੈਂਤੀ ਪੈਂਤੀ ਟਨ ਜਿਹੜੇ ਆ ਰਹੇ ਆ, ਅਸੀਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਆ ਵੀ ਇਹ ਜਿਹੜੇ ਟਿੱਪਰ ਆ, ਇਹ ਆਪਦੇ ਜਿਹੜਾ ਮੇਨ ਰੋਡ ਆ ਉਧਰ ਦੀ ਜਾ- ਜਾਣ। ਇੱਧਰ ਦੀ ਅਸੀਂ ਕਹਿੰਦੇ ਆ ਵੀ ਜੇ ਨੁਕਸਾਨ ਫੇਰ ਹੋ ਗਿਆ ਤੇ ਅੱਗੇ ਪੰਦਰਾਂ ਸਾਲਾਂ ਬਾਅਦ ਸੁ- ਸੁਣੀ ਗਈ ਆ ਤੇ ਫੇਰ ਦੋ ਚਾਰ ਸਾਲ ਪਿੱਛੇ ਲਮਕਾਂਗੇ, ਧਰਨੇ ਲਾਵਾਂਗੇ, ਫੇਰ ਇਹ ਸੜਕ ਬਣਨੀ ਆ। ਅਸੀਂ ਇਹੋ ਬੇਨਤੀ ਕਰਦੇ ਆ ਵੀ ਇਹ ਜਿਹੜੇ ਓਵਰਲੋਡ ਐ ਦੀ ਟਿੱਪਰਾਂ ਟਰਾਲੇ ਆਉਂਦੇ ਆ ਨਾ, ਉਹ ਨਾ ਆਏ।